ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਇਸ ਦੇ ਵਿੱਚ 5 ਮੰਤਰੀ ਨੇ, 5 ਮੰਤਰੀਆਂ ਤੇ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ। ਮੁੱਖ ਮੰਤਰੀ Bhagwant Mann ਹਮੇਸ਼ਾ ਕਹਿੰਦੇ ਨੇ ਕਿ ਉਹ 13-0 ਦੇ ਨਾਲ ਪੰਜਾਬ ਜਿੱਤਣਗੇ, ਇਸੇ ਲਈ ਕੋਈ ਵੀ ਰਿਸਕ ਹੈ ਜਿਹੜਾ ਪਾਰਟੀ ਨਹੀਂ ਲੈਣਾ ਚਾਹੁੰਦੀ। ਇਸੇ ਲਈ ਜੋ ਉਹਨਾਂ ਦੇ ਖਾਸ ਚਿਹਰੇ ਨੇ, ਜੋ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਇਹਨਾਂ ਦੇ ਵਿੱਚ ਸਭ ਤੋਂ ਪਹਿਲਾ ਨਾਮ ਕੁਲਦੀਪ ਸਿੰਘ ਧਾਲੀਵਾਲ ਹੈ, ਕੈਬਨਿਟ ਮੰਤਰੀ ਨੇ। ਹਾਲਾਂਕਿ ਪਹਿਲਾਂ ਖੇਤੀਬਾੜੀ ਮੰਤਰੀ ਵੀ ਰਹੇ ਸਨ, ਪਰ ਉਹਨਾਂ ਤੋਂ ਇਹ ਮਹਿਕਮਾ ਵਾਪਸ ਲੈ ਲਿਆ ਗਿਆ। ਉਹ ਅਜਨਾਲਾ ਤੋਂ ਵਿਧਾਇਕ ਨੇ ਤੇ ਹੁਣ ਉਸੇ ਜਿਹੜੇ ਹਲਕੇ ਤੋਂ, ਯਾਨੀ ਕਿ ਅੰਮ੍ਰਿਤਸਰ ਹਲਕੇ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਲੋਕ ਸਭਾ ਚੋਣ ਉਹ ਇੱਥੋਂ ਲੜਨਗੇ। ਜਿਹੜੇ ਮੰਤਰੀ ਨੇ, ਅਗਲੇ ਮੰਤਰੀ ਉਹ ਨੇ ਲਾਲਜੀਤ ਭੁੱਲਰ। ਲਾਲਜੀਤ ਭੁੱਲਰ ਨੂੰ ਖਡੂਰ ਸਾਹਿਬ ਤੋਂ ਟਿਕਟ ਦਿੱਤੀ ਗਈ ਹੈ। ਬਠਿੰਡਾ ਤੋਂ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਚੋਣ ਲੜਨਗੇ, ਸੰਗਰੂਰ ਤੋਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਚੋਣ ਲੜਨਗੇ ਤੇ ਪਟਿਆਲਾ ਤੋਂ ਚੋਣ ਲੜਨਗੇ ਡਾਕਟਰ ਬਲਬੀਰ ਸਿੰਘ, ਇਹ ਨੇ ਖੇਡ ਮੰਤਰੀ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਜਲੰਧਰ, ਜੋ ਰਿਜ਼ਰਵ ਸੀਟ ਹੈ, ਉੱਥੋਂ ਮੌਜੂਦਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਤੇ ਮੁੜ ਤੋਂ ਭਰੋਸਾ ਜਤਾਇਆ। ਉਹ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਨੇ ਤੇ ਇਕਲੌਤੇ ਸੰਸਦ ਮੈਂਬਰ ਨੇ ਆਮ ਆਦਮੀ ਪਾਰਟੀ ਦੇ। ਜਲੰਧਰ ਤੋਂ ਕਾਂਗਰਸ ਦੇ ਸਾਂਸਦ ਰਹੇ ਸੰਤੋਖ ਚੌਧਰੀ ਦੀ ਮੌਤ ਤੋਂ ਬਾਅਦ ਸੁਸ਼ੀਲ ਰਿੰਕੂ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿਮਨੀ ਚੋਣ ਲੜੀ ਸੀ ਤੇ ਉਹ ਜਿੱਤ ਵੀ ਗਏ ਸਨ। ਇਸ ਦੇ ਨਾਲ ਹੀ 5 ਦਿਨ ਪਹਿਲਾਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਗੁਰਪ੍ਰੀਤ ਸਿੰਘ ਜੀਪੀ ਨੂੰ ਵੀ ਟਿਕਟ ਦੇ ਦਿੱਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ। ਉਹਨਾਂ ਨੇ ਕਾਂਗਰਸ 'ਚ ਅਨੁਸ਼ਾਸਨ ਦੀ ਕਮੀ ਦੇ ਇਲਜ਼ਾਮ ਲਗਾ ਕੇ ਤੇ ਨਾਲ ਹੀ ਭਾਈ ਭਤੀਜਾਵਾਦ ਦਾ ਇਲਜ਼ਾਮ ਲਗਾ ਕੇ ਪਾਰਟੀ ਬਦਲੀ ਸੀ। ਉਸ ਸਮੇਂ ਤੋਂ ਹੀ ਉਹਨਾਂ ਨੂੰ ਟਿਕਟ ਮਿਲਣ ਦੀ ਜਿਹੜੀ ਸੰਭਾਵਨਾ ਹੈ ਉਹ ਪ੍ਰਗਟਾਈ ਜਾ ਰਹੀ ਸੀ। ਤੇ ਸਭ ਤੋਂ ਦਿਲਚਸਪ ਜਿਹੜੀ ਸੀਟ ਹੈ ਉਹ ਹੈ ਫਰੀਦਕੋਟ। ਇਹ ਵੀ ਰਿਜ਼ਰਵ ਸੀਟ ਹੈ ਤੇ ਇੱਥੋਂ ਚੋਣ ਲੜਨਗੇ ਕਲਾਕਾਰ ਕਰਮਜੀਤ ਅਨਮੋਲ। ਮੁੱਖ ਮੰਤਰੀ Bhagwant Mann ਦੇ ਬੇਹੱਦ ਕਰੀਬੀ ਇਹ ਮੰਨੇ ਜਾਂਦੇ ਨੇ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਅਨਮੋਲ ਇੱਕ ਪੰਜਾਬੀ ਅਦਾਕਾਰ ਵੀ ਨੇ, ਗਾਇਕ ਵੀ ਨੇ ਤੇ ਮੁੱਖ ਮੰਤਰੀ ਦੇ ਕਰੀਬੀ ਵੀ ਨੇ। ਪਹਿਲਾਂ ਚਰਚਾ ਸੀ ਕਿ ਉਹਨਾਂ ਨੂੰ ਸੀਐਮ Bhagwant Mann ਦੀ ਪੁਰਾਣੀ ਲੋਕ ਸਭਾ ਸੀਟ ਯਾਨੀ ਕਿ ਸੰਗਰੂਰ ਤੋਂ ਉਮੀਦਵਾਰ ਬਣਾਇਆ ਜਾਏਗਾ। ਅਜਿਹਾ ਇਸ ਲਈ ਕਿਉਂਕਿ ਇਹ ਸੀਟ ਆਮ ਆਦਮੀ ਪਾਰਟੀ ਲਈ ਸੁਰੱਖਿਅਤ ਮੰਨੀ ਜਾਂਦੀ ਸੀ, ਪਰ ਇੰਨੀ ਵੀ ਸੁਰੱਖਿਅਤ ਨਹੀਂ ਮੰਨੀ ਜਾਂਦੀ ਕਿਉਂਕਿ ਸੰਗਰੂਰ ਤੋਂ ਜੋ ਨੇ ਸਿਮਰਨਜੀਤ ਸਿੰਘ ਮਾਨ ਚੋਣ ਜਿੱਤ ਗਏ ਸਨ ਜਦੋਂ ਜਿਮਨੀ ਚੋਣ ਹੋਈ ਸੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਕੁੱਲ ਜਿਹੜੀਆਂ 13 ਲੋਕ ਸਭਾ ਸੀਟਾਂ ਨੇ ਤੇ ਆਮ ਆਦਮੀ ਪਾਰਟੀ ਨੇ 5 ਜਿਹੜੇ ਉਮੀਦਵਾਰ ਨੇ ਉਹ ਮੰਤਰੀ ਬਣਾਏ ਨੇ ਤੇ 8 ਜਿਹੜੇ ਉਮੀਦਵਾਰ ਹੈ ਉਹਨਾਂ ਦਾ ਐਲਾਨ ਕੀਤਾ ਹੈ। ਇਹਨਾਂ ਦੇ ਵਿੱਚ 5 ਮੰਤਰੀ ਨੇ ਤੇ ਇੱਕ ਜੋ ਹੈ ਕਾਂਗਰਸ ਤੋਂ ਆਏ ਨੇ ਅਜੇ ਕੁਝ ਦਿਨ ਪਹਿਲਾਂ ਹੀ ਗੁਰਪ੍ਰੀਤ ਸਿੰਘ ਜੀਪੀ, ਤੇ ਇੱਕ ਨੇ ਸੁਸ਼ੀਲ ਕੁਮਾਰ ਰਿੰਕੂ ਜੋ ਕਾਂਗਰਸ ਚੋਂ ਹੀ ਆਏ ਸਨ ਪਰ ਉਹ ਇਕਲੌਤੇ ਐਮਪੀ ਨੇ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ, ਤੇ ਇੱਕ ਅਦਾਕਾਰ ਨੂੰ ਟਿਕਟ ਦਿੱਤੀ ਹੈ ਜੋ Bhagwant Mann ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ।